ਬੀਤ ਜਾਂਦੀਆਂ ਨੇ। ਉਹ ਪਾਵਰ, ਉਹ ਗੱਲ, ਉਹ ਮੁਕਾਮ ਲਿਆਉਣ ਲਈ ਉਮਰਾਂ ਬੀਤ ਜਾਂਦੀਆਂ ਨੇ। ਤੇ ਫਿਰ ਕਹਿੰਦੇ ਫਿਰਨਾ ਕਿ ਯਾਰ ਬੜੀ ਸੇਵਾ ਕੀਤੀ, ਪੱਲੇ ਕੱਖ ਨਹੀਂ ਪਿਆ। ਤੇ ਪਹਿਲਾਂ ਉਹ, ਉਹ ਪਹਿਲੀ ਗੱਲ ਪਹਿਲਾਂ ਦੱਸਦੇ ਨੇ ਕਿ ਪਹਿਲਾਂ ਸੋਚ ਲੈ, ਪੱਲੇ ਨਹੀਂ ਕੱਖ ਪੈਣਾ ਜੇ ਲਾ ਕੇ ਨਿਭਾਈਆਂ ਨਾ ਗਈਆਂ। ਤੇ ਜਿਹੜੇ ਕਹਿੰਦੇ ਨਾ ਕਿ ਵੇਖ ਕੇ ਯਾਰੀਆਂ ਲਾਉਂਦੇ ਨੇ, ਉਹਨਾਂ ਦੇ ਪੱਲੇ ਹੀ ਕੁਛ ਨਹੀਂ ਪੈਂਦਾ। ਹਾਂ, ਜਿਹੜੇ ਵੇਖ ਕੇ ਯਾਰੀਆਂ ਲਾਉਂਦੇ ਪੱਲੇ ਪੈਂਦਾ ਹੀ ਕੱਖ ਨਹੀਂ ਆ। ਜਿਹੜੇ ਬਿਨਾਂ ਦੇਖਿਆ ਲਾ ਲੈਂਦੇ ਨਾ ਕਿ ਤੂੰ ਮੇਰਾ ਤੇ ਮੈਂ ਤੇਰਾ, ਯਾਰ ਮੈਂ ਥੋੜੀ ਵੇਖਣਾ, ਮੈਂ ਥੋੜੀ ਵੇਖਣਾ ਕਿ ਬਾਬਾ ਗੱਡੀ ਤੇ ਆਉਂਦਾ, ਤੁਰ ਕੇ ਵੀ ਹੈ ਫਿਰ ਵੀ ਮੇਰਾ ਰੱਬ ਹੀ ਹੈ। ਇਹਦੇ ਚੋਲਾ ਸੋਹਣਾ ਆਇਆ ਤੇ ਫਿਰ ਵੀ ਮੇਰਾ ਰੱਬ ਆ, ਜੇ ਇਹਦੇ ਨਾ ਵੀ ਹੈ ਤੇ ਫਿਰ ਵੀ ਮੇਰਾ ਰੱਬ ਆ। ਉਹ ਬਹੁਤ ਕੁਛ ਲੈ ਜਾਂਦਾ। ਤੇ ਜਿਹੜੇ ਸਾਡੇ ਵਰਗੇ ਕਈ ਲਾਲਚੀ ਹੁੰਦੇ ਨੇ ਕਿ ਇਹਨੇ ਜ਼ਿਆਦਾ ਪੈਸੇ ਦਿੱਤੇ ਤੇ ਫਿਰ ਹੀ ਇਹਨੂੰ ਸਲਾਮਾਂ ਕਰਨੀਆਂ, ਨਹੀਂ ਤੇ ਆਖਣਾ ਠੀਕ ਹੈ ਬਾਬਾ ਜੀ ਕੋਈ ਨਹੀਂ ਫੇਰ ਮਿਲਾਂਗੇ। ਲੋਕਾਂ ਦੀਆਂ ਨਹੀਂ, ਆਪਣੀਆਂ ਵੀ ਦੱਸਣੀਆਂ ਨੇ। ਇਸ ਕਰਕੇ ਆਖੀਦਾ ਨਹੀਂ ਯਾਰ, ਇੰਨੀ ਕੁ ਗੱਲ ਅਸੀਂ ਜਦੋਂ ਦੇ ਗੁਰੂ ਮੁਰਸ਼ਿਦ ਵਾਲੇ ਹੋਏ ਆ ਨਾ ਬਾਬਾ ਜੀ, ਬਾਬਾ ਮਕਸ਼ਾ ਜੀ, ਉਦੋਂ ਉਹਨੇ ਦੱਸਿਆ, ਕਹਿੰਦਾ ਕਿ ਨਾ ਤੇਰੇ ਲਈ ਸੰਤ ਇੱਕ ਹੀ ਹੋਣਾ ਚਾਹੀਦਾ, ਕੋਈ ਸਦਕਾ ਦੇਣ ਵਾਲਾ ਹੋਵੇ ਤੇ ਜਿਹੜੇ ਦੁਆ ਦੇਣ ਵਾਲੇ ਹੁੰਦੇ ਉਹਨਾਂ ਨੂੰ ਬਹੁਤਾ ਸਮਝੀ, ਜਿਹੜੇ ਬਹੁਤੇ ਵੱਡੇ ਹੁੰਦੇ ਉਹਨਾਂ ਨੂੰ ਵੀ ਸਮਝੀ, ਤੇ ਜਿਹੜੇ ਜ਼ਿਆਦੇ ਹੁੰਦੇ ਨੇ ਨਾ ਇਸ ਤਰ੍ਹਾਂ ਦੇ ਉਹਨਾਂ ਨੂੰ ਜ਼ਿਆਦਾ ਸਮਝੀ। ਤੇ ਅਸੀਂ ਆਖਿਆ ਸਰਕਾਰ ਸੰਤ ਦੇ, ਉਹ ਕਹਿੰਦੇ ਸੰਤ ਇੱਕ ਹੀ ਆ, ਬਸ ਜਦੋਂ ਨਜ਼ਰ ਅੰਦਰ ਦੀ ਜਿਹੜੀ ਆ, ਅੰਦਰ ਦੀ ਨਜ਼ਰ ਦੇਖਣ ਵਾਲੀ ਤੇਰੀ ਇੱਕ ਹੋ ਗਈ ਨਾ, ਤੈਨੂੰ ਹਰ ਬੰਨੇ ਇੱਕ ਹੀ ਨਜ਼ਰ ਆਏਗੀ। ਤੇ ਜਦੋਂ ਅੰਦਰ ਦੀ ਨਜ਼ਰ ਤੇਰੀ ਹੋਈ ਨਾ ਕਿ ਇੱਧਰੋਂ ਜ਼ਿਆਦਾ ਮਾਲ ਮਿਲਦਾ ਇੱਧਰੋਂ ਘੱਟ, ਫਿਰ ਤੈਨੂੰ ਇੱਕ ਨਹੀਂ ਨਜ਼ਰ ਆਉਣਾ, ਫਿਰ ਤੈਨੂੰ ਮੁਰਸ਼ਿਦ ਵੀ, ਮੁਰਸ਼ਿਦ 'ਚ ਵੀ ਕਈ ਗੱਲਾਂ ਨਜ਼ਰ ਆਉਣੀਆਂ। ਤੇ ਜਦੋਂ ਸਾਰੇ ਇੱਕ ਹੀ ਨਜ਼ਰ ਆਉਣ ਨਾ, ਯਾਰ ਇਹ ਦਵਾ ਦੇਣ ਵਾਲੇ ਨੇ। ਤੇ ਇਸ ਗੱਲ ਦਾ ਕਹਿੰਦਾ ਛੇਤੀ ਪਤਾ ਨਹੀਂ ਲੱਗਦਾ ਹੁੰਦਾ ਕਿ ਰੱਬ ਕਿਹਦੀ ਮੰਨਦਾ ਵਾ, ਬਹੁਤੇ ਉੱਚਿਆਂ ਦੀ ਮੰਨਦਾ ਵਾ ਕਿ ਬਹੁਤੇ ਨੀਵਿਆਂ ਦੀ ਮੰਨਦਾ ਵਾ, ਬਹੁਤੇ ਅਮੀਰਾਂ ਦੀ ਮੰਨਦਾ ਕਿ ਬਹੁਤੇ ਗਰੀਬਾਂ ਦੀ ਮੰਨਦਾ। ਕਈ ਵਾਰੀ ਜਿਹੜੇ ਟੁੱਟਿਆਂ ਦਿਲਾਂ ਵਾਲੇ ਹੁੰਦੇ ਨੇ, ਜਿਹੜੇ ਬੜੇ ਵਕਤ ਤੋਂ ਹਾਰੇ ਹੁੰਦੇ ਨੇ, ਕਈ ਵਾਰੀ ਉਹਨਾਂ ਨੂੰ ਕਹਿ ਦਿੰਦਾ ਤੂੰ ਕਹਿ ਦੇ ਤੇਰੀ ਗੱਲ ਬਣ ਗਈ ਜੀ। ਤੇ ਗਿਆ ਮੈਂ ਆਪ ਨਾ ਲਾਈ ਹੋਵੇ,
ਆਪ ਨਾ ਲਾਈ ਹੋਵੇ, ਆਪ ਨਾ ਲਾਈ ਹੋਵੇ,
ਮੈਂ ਆਪ ਨਾ ਲਾਈ ਨੇ ਸੋਹਣਿਆ ਲੱਗੀਆਂ ਜ਼ੋਰੋ ਜ਼ੋਰੀ,
ਮੈਂ ਆਪ ਨਾ ਲਾਈ ਹੋਵੇ ਸੋਹਣਿਆ ਲੱਗੀਆਂ ਜ਼ੋਰੋ ਜ਼ੋਰੀ, ਮੈਂ ਆਪ ਨਾ ਲਾਈ ਹੋਵੇ ਸੋਹਣਿਆ ਲੱਗੀਆਂ ਜ਼ੋਰੋ ਜ਼ੋਰੀ, ਮੈਂ ਆਪ ਨਾ ਲਾਈ ਹੋਵੇ ਸੋਹਣਿਆ ਲੱਗੀਆਂ ਜ਼ੋਰੋ ਜ਼ੋਰੀ, ਆਪ ਨਾ ਲਾਈ ਹੋਵੇ ਸੋਹਣਿਆ ਲੱਗੀਆਂ ਜ਼ੋਰੋ ਜ਼ੋਰੀ, ਆਪ ਨਾ ਲਾਈ ਹੋਵੇ
ਸੋਹਣਿਆ ਲੱਗੀਆਂ। ਹੇ ਨੈਣ ਨੈਣਾਂ ਦੇ ਖੜੇ ਸਵਾਲੀ ਹੱਥ ਵਿੱਚ ਕਾਸਾ ਫੜ ਕੇ।
ਖੜੇ ਸਵਾਲੀ।